ਪੰਜਾਬ ਵਿੱਚ ਕਿਸੇ ਸਮੇਂ ਵੀ ਹੋ ਸਕਦੀ ਹੈ ਬਿਜਲੀ ਗੁੱਲ। ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਸ਼ੁਰੂ ਕੀਤੀ ਗਈ ਪੰਜ ਰੋਜ਼ਾ ਕੰਮ ਛੋੜ ਹੜਤਾਲ। ਪੀਐਸਪੀਸੀਐਲ ਦੇ ਟੈਕਨੀਕਲ ਸਰਵਿਸ ਯੂਨੀਅਨ ਦੇ ਵਰਕਰਾਂ ਵੱਲੋਂ ਪੰਜ ਰੋਜ਼ਾ ਹੜਤਾਲ ਸ਼ੁਰੂ ਕੀਤੀ ਗਈ ਹੈ, ਜਿਸ ਨੂੰ ਲੈ ਕੇ ਬਿਜਲੀ ਦਾ ਸੰਕਟ ਆਉਣ ਦੀ ਸੰਭਾਵਨਾ ਹੈ, ਕਿਉਂਕਿ ਬਿਜਲੀ ਕਾਮਿਆਂ ਵੱਲੋਂ ਕੰਮ ਛੋੜ ਹੜਤਾਲ ਕੀਤੀ ਗਈ ਹੈ। ਕਿਸੇ ਸਮੇਂ ਵੀ ਗ੍ਰਿਡ ਜਾਂ ਕਿਸੇ ਲਾਈਨ ਆਦਿ ਵਿੱਚ ਨੁਕਸ ਪੈ ਸਕਦਾ ਹੈ, ਜਿਸ ਕਾਰਨ ਬਿਜਲੀ ਗੁੱਲ ਹੋ ਸਕਦੀ ਹੈ। ਬਠਿੰਡਾ ਵਿਖੇ ਵੀ ਟੈਕਨੀਕਲ ਸਰਵਿਸ ਯੂਨੀਅਨ ਦੇ ਕਾਮਿਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸ਼ਹਿਰ ਵਿੱਚ ਰੋਸ ਮਾਰਚ ਕੀਤਾ ਗਿਆ ਅਤੇ ਬੱਸ ਸਟੈਂਡ ਦੇ ਸਾਹਮਣੇ ਸਰਕਾਰ ਵਿਰੋਧੀ ਭਾਸ਼ਣ ਦਿੰਦਿਆਂ ਨਾਅਰੇਬਾਜ਼ੀ ਵੀ ਕੀਤੀ ਗਈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਜੋ ਵਾਅਦੇ ਕੀਤੇ ਗਏ ਸਨ, ਉਸ ਦੇ ਉਲਟ ਹੋ ਰਿਹਾ ਹੈ। ਉਹਨਾਂ ਕਿਹਾ ਕਿ ਜੇ ਸਾਡੀਆਂ ਹੱਕੀ ਮੰਗਾਂ ਲਾਗੂ ਨਾ ਕੀਤੀਆਂ ਗਈਆਂ ਤਾਂ ਪ੍ਰਦਰਸ਼ਨ ਨੂੰ ਹੋਰ ਤਿੱਖਾ ਕੀਤਾ ਜਾਵੇਗਾ।
ਵੇਲਾ ਤੋਂ ਨਹੀਂ ਡਰਦੇ ਹੋ। ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੱਕੇ ਕਰੋ, ਪੱਕੇ ਕਰੋ! ਨਿੱਜੀਕਰਨ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ!
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਆਪਣੇ?
Chandar Sharma, technical service union Bhangal, ਸੂਬਾ ਮੀਤ ਪ੍ਰਧਾਨ। ਸਾਡੀ ਅੱਜ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਲਿਆਂਦੀਆਂ ਸਨਅਤੀ ਆਰਥਿਕ ਨੀਤੀਆਂ ਦੇ ਤਹਿਤ ਜੋ ਨੀਤੀਆਂ ਲਿਆ ਕੇ ਜਿਹੜੇ ਸਾਡੇ ਲੋਕ ਹਿੱਤਾਂ ਦੇ ਅਦਾਰੇ ਜੋ ਲੋਕ ਹਿੱਤਾਂ ਵਾਸਤੇ ਬਣਾਏ ਗਏ ਸੀ, ਉੱਨੀ ਸੌ ਅਠਤਾਲੀ ਦੇ ਵਿੱਚ ਇਹਨਾਂ ਦਾ ਗਠਨ ਹੋਇਆ ਸੀ, ਉਸ ਦੇ ਤਹਿਤ ਨੋ ਪ੍ਰੋਫਿਟ ਨੋ ਲੋਸ ਦੇ ਵਿੱਚ ਚਲਾਉਣ ਦੇ ਜੋ ਵਾਅਦੇ ਕੀਤੇ ਗਏ ਸੀ, ਤੇ ਅੱਜ ਜਦੋਂ ਪੰਜਾਬ ਦੇ ਲੋਕਾਂ ਨੇ ਆਪਦੇ ਲਹੂ ਨਾਲ ਸਿਰਜ ਕੇ ਪੰਜਾਬ ਦੇ ਕੋਨੇ-ਕੋਨਿਆਂ ਦੇ ਵਿੱਚ ਜਦੋਂ ਬਿਜਲੀ ਪਸਾਰਾ ਕੀਤਾ, ਤੇ ਉਸ ਦੇ ਨਾਲ ਅੱਜ ਜਦੋਂ ਬਿਜਲੀ ਪੈਦਾਵਾਰ ਦੇ ਖੇਤਰ ਦੇ ਵਿੱਚ ਵੀ ਆਪਦੇ ਪੈਰਾਂ 'ਤੇ ਖੜੀ ਹੋਏ, ਤੇ ਉਸ ਤੋਂ ਬਾਅਦ ਇੱਥੇ ਉੱਨੀ ਸੌ ਨੱਬੇ ਦੇ ਵਿੱਚ ਨਰਸਿਮਹਾ ਰਾਓ ਤੋਂ ਤੇ ਸਰਕਾਰ ਤੇ ਮਨਮੋਹਨ ਸਿੰਘ ਵਿੱਤ ਮੰਤਰੀ ਦੇ ਸਮੇਂ ਦੇ ਵਿੱਚ ਜਿਹੜਾ ਆਮ ਨੀਤੀਆਂ ਦੇ ਵਿੱਚ ਦਸਤਖਤ ਕਰਕੇ, ਉਹ ਗਾਈਡ ਸਮਝੌਤੇ ਦੇ ਵਿੱਚ ਦਸਤਖਤ ਕਰਕੇ ਤੇ ਵਿਸ਼ਵ ਵਪਾਰੀਕਰਨ ਦੇ ਤੌਰ ਤੇ ਵਿੱਚ ਜੋ ਅੱਜ ਨੀਤੀਆਂ ਲੈ ਕੇ ਸਾਡੇ ਲੋਕ ਹਿੱਤਾਂ ਦੇ ਜਿਹੜੇ ਗਰੀਬ ਲੋਕਾਂ ਨੂੰ ਨੌਕਰੀਆਂ ਦੇ ਜਿਹੜੇ ਸੋਮੇ ਪੈਦਾ ਕਰਨ ਵਾਲੇ ਜਿਹੜੇ ਅਦਾਰੇ ਆ, ਉਹਨਾਂ ਨੂੰ ਸਾਰੇ ਕਾਰਪੋਰੇਟ ਹਿੱਤਾਂ ਨੂੰ, ਕਾਰਪੋਰੇਟ ਦੇਸੀ ਵਿਦੇਸ਼ੀ ਸ਼ਾਹੂਕਾਰਾਂ ਨੂੰ ਸੁਪਰ ਮੁਨਾਫੇ ਦੇਣ ਦੇ ਮਕਸਦ ਨਾਲ ਕੇਂਦਰ ਤੇ ਸੂਬਾ ਸਰਕਾਰ ਵੱਲੋਂ ਜੋ ਨੀਤੀਆਂ ਲਿਆ ਕੇ ਤੇ ਸਾਡੇ ਮੁਲਾਜ਼ਮ ਦੇ ਜਿਹੜੇ ਹੱਕ ਹੈ, ਚਾਹੇ ਉਹ ਡੀਏ ਦੀਆਂ ਕਿਸ਼ਤਾਂ ਨੇ, ਚਾਹੇ ਦੋ ਹਜ਼ਾਰ ਸੋਲਾਂ ਤੋਂ ਸਕੇਲ ਸੋਧੇ ਗਏ ਤੇ ਉਹਦਾ ਬਕਾਇਆ ਹੈ, ਤੇ ਸਾਡੇ ਜਿਹੜੇ ਨਵੀਂ ਭਰਤੀ ਹੋਣ ਵਾਲੇ ਜਿਹੜੇ ਲੱਖਾਂ ਮੁਲਾਜ਼ਮ ਜਿਹੜੇ ਬੇਰੋਜ਼ਗਾਰ ਨੇ, ਸਰਕਾਰਾਂ ਵੱਲੋਂ ਜਿਹੜੀਆਂ ਪੋਸਟਾਂ ਨਵੀਆਂ ਕ੍ਰੀਏਟ ਕਰਨ ਦੀ ਬਜਾਏ ਉਹਨਾਂ ਨੂੰ ਖਤਮ ਕਰਕੇ ਤੇ ਜਿਹੜੇ ਪੰਜਾਬ ਦੀ ਬੇਰੋਜ਼ਗਾਰੀ ਨੂੰ ਵਧਾਵਾ ਦੇ ਕੇ ਤੇ ਜਿਹੜੀ ਅੱਜ ਨਸ਼ਿਆਂ ਦੀ ਹਨੇਰੀ ਵਗਾਈ ਹੈ, ਤੇ ਇਸ ਦੇ ਨਾਲ ਹੀ ਜਿਹੜਾ ਪੰਜਾਬ ਦੇ ਵਿੱਚ ਰੈਗੂਲਰ ਭਰਤੀ ਕਰਨ ਦੀ ਜਗ੍ਹਾ ਠੇਕਾ ਭਰਤੀ ਕਰਕੇ ਉਹਨਾਂ ਨੂੰ ਰੈਗੂਲਰ ਨਾ ਕਰਕੇ ਜਿਹੜਾ ਉਹਨਾਂ ਦੇ ਵੱਡੇ ਪੱਧਰ ਦੇ ਵਿੱਚ ਸ਼ੋਸ਼ਣ ਕੀਤਾ ਜਾ ਰਿਹਾ, ਅਸੀਂ ਇਸ ਦਾ ਵਿਰੋਧ ਕਰਦੇ ਹਾਂ ਤੇ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, ਜਿੰਨਾ ਚਿਰ ਤੱਕ ਇਹ ਸਾਡੇ ਮਸਲੇ ਹੱਲ ਨਹੀਂ ਹੁੰਦੇ, ਉਨਾ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ ਤੇ ਅਸੀਂ ਉਨਾ ਚਿਰ ਤੱਕ ਸੰਘਰਸ਼ ਕਰਦੇ ਰਵਾਂਗੇ ਜਿੰਨਾ ਚਿਰ ਤੱਕ ਬਿਜਲੀ ਬੋਰਡ ਦਾ ਨਿੱਜੀਕਰਨ ਨਹੀਂ ਬੰਦ ਕੀਤਾ ਜਾ ਜਾਂਦਾ ਤੇ ਜਿਹੜੇ ਸਾਡੇ ਬਕਾਏ ਸਾਡੇ ਪਏ ਆ ਉਹ ਨਹੀਂ ਦਿੱਤੇ ਜਾਂਦੇ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜੀ ਸਰਕਾਰ ਸੱਤਾ ਤੇ ਆਉਣ ਤੋਂ ਪਹਿਲਾਂ ਇਹ ਕਹਿੰਦੀ ਰਹੀ ਕਿ ਬਈ ਮੈਂ ਜਦੋਂ ਗੱਦੀ ਦੇ ਵਿੱਚ ਬੈਠਾਂਗਾ ਤੇ ਜਿਹੜੇ ਮੁਲਾਜ਼ਮ ਹੈ, ਕੱਚੇ ਕਾਮੇ ਆ, ਉਹਨਾਂ ਨੂੰ ਪੱਕੇ ਕਰਾਂਗਾ ਤੇ ਪੱਕੇ ਰੋਜ਼ਗਾਰ ਦਾ ਜਿਹੜਾ ਹੈ ਘਰ ਘਰ ਨੌਕਰੀਆਂ ਦੇਵਾਂਗਾ ਤੇ ਕਿਸੇ ਨੂੰ ਟੈਂਕੀਆਂ ਦੇ ਵਿੱਚ ਚੜਨ ਦੀ ਲੋੜ ਨਹੀਂ, ਧਰਨੇ ਮੁਜ਼ਾਹਰੇ ਕਰਨ ਦੀ ਲੋੜ ਨਹੀਂ। ਅੱਜ ਕਿਵੇਂ ਟੀਚਰ ਦਿਵਸ ਦੇ ਵਿੱਚ ਟੀਚਰਾਂ ਨੂੰ ਕੁੱਟਿਆ ਜਾਂਦਾ ਤੇ ਅੱਜ ਬਿਜਲੀ ਮੁਲਾਜ਼ਮਾਂ ਦਾ ਹੱਕ ਕਿਵੇਂ ਖੋਇਆ ਜਾ ਰਿਹਾ ਤੇ ਜਿਹੜੇ ਪੰਜਾਬ ਦੇ ਬੇਰੋਜ਼ਗਾਰ ਲੋਕਾਂ ਦਾ ਕਿਵੇਂ ਰੋਜ਼ਗਾਰ ਖੋਇਆ ਜਾ ਰਿਹਾ, ਇਸ ਦੀ ਲੜਾਈ ਅੱਜ ਇਕੱਲੇ ਬਿਜਲੀ ਮੁਲਾਜ਼ਮ ਦੀ ਨਾ ਹੋ ਕੇ ਸਮੁੱਚੀ ਲੋਕਾਂ ਦੀ ਹੈ, ਚਾਹੇ ਉਹ ਛੋਟੇ ਕਾਰੋਬਾਰ ਵਾਲੇ ਆ, ਚਾਹੇ ਉਹ ਕਿਸਾਨੀ ਹੈ, ਚਾਹੇ ਉਹ ਮਜ਼ਦੂਰ ਹੈ, ਉਹ ਸਾਰੇ ਨੂੰ ਬਿਜਲੀ ਦੀ ਲੋੜ ਹੈ। ਅੱਜ ਬਿਜਲੀ ਬਿਜਲੀ ਅਨਸਰ ਦੀ ਲੋੜ ਬਣੀ ਹੈ। ਜਦੋਂ ਇਹ ਬਿਜਲੀ ਅਦਾਰਾ ਪੱਕਾ ਅਦਾਰਾ ਹੈ ਤੇ ਇੱਥੇ ਰੋਜ਼ਗਾਰ ਵੀ ਪੱਕੇ ਹੋਣੇ ਚਾਹੀਦੇ ਆ। ਧੰਨਵਾਦ। ਮੈਂ ਆਪ ਜੀ ਦੇ ਮਾਰਫਤ ਇਹ ਜਾਣਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਵੀ ਸਾਡੀ ਗੱਲ ਉੱਥੇ ਤੱਕ ਪਹੁੰਚੇ ਤੇ ਸਾਡੇ ਮਸਲੇ ਆ।